ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ।
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ। ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਹੋ, ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਇਨਕੁਆਇਰੀ ਕਰਨ ਦੋ।
ਇਨਕੁਆਇਰੀ ਕਰ ਲਓ, ਇਨਕੁਆਇਰੀ ਕਰਨੀ।
ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ, ਉਹ ਗਲਤ ਆ ਸਰ। ਨਹੀਂ ਨਹੀਂ, ਪਿਆਰ ਨਾਲ ਨਹੀਂ ਸਰ, ਇਦਾਂ ਨਹੀਂ। ਜੇ ਤੁਹਾਨੂੰ ਇਦਾਂ ਡਰ ਆ ਕਿ ਅਸੀਂ ਲੈ ਕੇ ਭੱਜਾਂਗੇ ਮੁੰਡੇ ਨੂੰ, ਸਰ ਨਾਲ ਬੈਠੋ, ਅਸੀਂ ਨਾਲ ਜਾਵਾਂਗੇ।
ਅਸੀਂ ਬਾਹਰ ਆਏ ਆ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ।
ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ।
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ।
ਅਸੀਂ ਨਾਲ ਲੈ ਕੇ ਚੱਲਦੇ ਹਾਂ।
ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ।
ਇੱਕ ਮਿੰਟ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ?
ਇੱਕ ਮਿੰਟ ਸਰ, ਇਦਾਂ ਨਹੀਂ।
ਵਾਰੰਟ ਹੈਗਾ ਚੱਕਣ ਦਾ?
ਉਹ ਯਾਰ, ਇਹ ਨਹੀਂ ਹੁੰਦਾ ਪਤਾ ਐਵੇਂ।
ਭਾਜੀ, ਕਿੱਦਾਂ ਹੁੰਦਾ ਵਾ? ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ, ਅਸੀਂ ਆਪਣੀ
ਭਾਜੀ ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ ਆ।
ਭਾਜੀ, ਸਰ ਮੇਰੀ ਗੱਲ ਸੁਣੋ, ਸਰ ਮੇਰੀ ਗੱਲ ਸੁਣੋ।
ਕਰੋ ਕਰੋ।
ਸਰ ਸਾਡੇ ਨਾਲ ਚੱਲ, ਅਸੀਂ ਨਾਲ ਚੱਲਾਂਗੇ।
ਫੋਨ ਫੜ।
ਨਾਲ ਚੱਲਾਂਗੇ, ਇਦਾਂ ਨਹੀਂ।
ਫੋਨ ਫੜ ਉੱਤੋਂ।
ਸਰ, ਇਦਾਂ ਨਹੀਂ ਨਾ, ਇਦਾਂ ਥੋੜੀ ਨਾ ਸਰ ਤੁਸੀਂ ਕਰੋਗੇ। ਇਹ ਤਾਂ ਤੁਸੀਂ ਇੱਕ ਕਿਸਮ ਦਾ ਅਰੈਸਟ ਵਾਂਗੂ ਕਰ ਰਹੇ ਆ।
ਭਾਈ, ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਆ ਨਾ ਕੁਛ ਆ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਉਹ ਕੀ ਲੱਗਾ, ਅਸੀਂ ਲੈ ਕੇ ਚੱਲਦੇ ਹਾਂ।
ਇਹ ਫਾਇਦਾ ਤੁਹਾਡਾ ਫਾਇਦਾ ਆ।
ਕੀ ਹੋਇਆ?
ਤੂੰ ਕੌਣ ਆ?
ਕੀ ਹੋਇਆ?
ਹੈਲੋ, ਤੂੰ ਕੌਣ ਆ?
ਤੂੰ ਸਾਨੂੰ ਕਹਿੰਦੇ ਵੀਡੀਓ ਬੰਦ
ਯਾਰ
ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਭਾਈ, ਸਾਡੇ ਕਰਕੇ ਤੁਹਾਡਾ ਮੁੰਡਾ ਛੁੱਟ ਗਿਆ ਵਾ।
ਤੈਨੂੰ ਸਮਝਾਉਂਦੇ ਸਾਡੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਨਾਂ ਦਾ
ਓ ਯਾਰ, ਠੀਕ ਆ, ਅਸੀਂ
ਬਚਾ ਕਰਾ ਲਓ ਤੋਂ ਡਰਾਮੇ ਕਰਨ ਦੇ ਆ।
ਅਸੀਂ ਤੇਰਾ ਬਚਾਅ ਕਰਾਉਣ ਦੇ, ਤੂੰ ਸਾਨੂੰ ਕਹਿਣ ਡਿਆ ਜਾ ਇੱਥੇ ਹੀ ਕਰਨਾ।
ਮੇਰੀ ਸੁਣੋ, ਮੇਰੀ ਸੁਣੋ, ਮੇਰੀ ਨਾ ਨਾ ਨਾ,
ਨਹੀਂ ਨਹੀਂ, ਕੋਈ ਨਹੀਂ, ਆਪਣੀ ਗੱਡੀ ਏਦਾਂ ਥੋੜੀ ਤੱਕ
ਤੁਹਾਡੇ ਇਨਵੈਸਟੀਗੇਸ਼ਨ ਸਰ, ਸਾਨੂੰ ਕਹੋ, ਅਸੀਂ ਨਾਲ ਲੈ ਕੇ ਜਾਵਾਂਗੇ।
ਲੈ ਕੇ ਜਾਓ।
ਆਓ ਨਾਲ ਆਓ। ਚਲੋ ਸਰ, ਚਲੋ ਚਲੋ, ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ। ਨਹੀਂ ਬੈਠੋ, ਤੁਸੀਂ ਬੈਠੋ ਸਰ। ਜੇ ਤੁਹਾਨੂੰ ਏਦਾਂ ਡਰ ਆ ਕਿ ਅਸੀਂ ਲੈ ਕੇ ਭੱਜਾਂਗੇ ਮੁੰਡੇ ਨੂੰ, ਸਰ ਨਾਲ ਬੈਠੋ, ਅਸੀਂ ਨਾਲ ਜਾਵਾਂਗੇ। ਪਰ ਏਦਾਂ ਨਹੀਂ ਸਰ।
ਅਸੀਂ ਜ਼ਿੰਮੇਵਾਰੀ ਲੈ ਲੈਂਦੇ ਆ, ਅਸੀਂ ਸਾਡੀ ਲੈ ਕੇ ਆਉਣੇ ਮੁੰਡੇ ਨੂੰ।
ਅਸੀਂ ਤੁਹਾਡੇ ਨਾਲ ਜਾਵਾਂਗੇ, ਏਦਾਂ ਨਹੀਂ ਆ ਸਰ ਕਿ ਅਸੀਂ ਤੁਸੀਂ ਏਦਾਂ ਦਾ ਇਹ ਮੁੰਡੇ ਦਾ ਸਰ
ਕੋਈ ਗੱਲ ਨਹੀਂ ਜੀ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਡਰਾ ਹੀ ਛੱਡਿਆ ਇੱਕ ਮਿੰਟ ਚ ਇੱਕ ਮੁੰਡੇ ਨੂੰ। ਅਰੈਸਟ ਥੋੜਾ ਕਰ ਰਹੇ ਤੁਸੀਂ ਏਦਾਂ।
ਨਹੀਂ ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਹੋ, ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਇਨਕੁਆਇਰੀ ਕਰਨ ਦੋ।
ਇਨਕੁਆਇਰੀ ਕਰ ਲੈਣ ਦਿਓ, ਇਨਕੁਆਇਰੀ ਕਰੋ ਤੁਸੀਂ, ਇਨਕੁਆਇਰੀ ਕਰੋ।
ਇਦਾਂ ਨਹੀਂ ਸਰ।
ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ
ਸਰ ਫੜਿਆ ਸਰ, ਕੜੇ ਤੋਂ ਏਦਾਂ ਫੜ ਕੇ ਚੰਗਾ ਸੋਹਣਾ ਲੱਗਦਾ ਬੱਚਾ ਆ। ਸਰ, ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਤਾਂ ਅਰੈਸਟ ਵਾਂਗੂ ਹੱਥ ਕੜੀ ਥੋੜਾ ਲਾ ਸਕਦੇ। ਇਨਵੈਸਟੀਗੇਸ਼ਨ ਏਦਾਂ ਥੋੜਾ ਨਾ ਹੁੰਦਾ ਆ।
ਸਾਡੇ ਕੋਲੇ ਕੋਈ ਕੰਪਲੇਂਟ ਆਉਂਦੀ ਹੈ, ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ, ਅਸੀਂ ਉਹੀ ਚੀਜ਼ ਕਰ ਰਹੇ ਆ ਯਾਰ।
ਹਾਂ ਬਿਲਕੁਲ ਪਰ ਸਰ, ਤੁਸੀਂ ਦੱਸਣ ਦੇ ਨਾ ਕਿ ਹਾਂ ਵੀ ਮੁੰਡਾ
ਕੋਈ ਨਹੀਂ ਯਾਰ, ਮੈਂ
ਇੱਕ ਮਿੰਟ
ਪੇਸ਼ ਕਰ ਦਿਓ, ਉਹਦੇ ਘਰਦਿਆਂ ਨੂੰ ਕਹਿ ਦਿੰਦੇ ਆ, ਉਹ ਪੇਸ਼
ਕਹਿੰਦੇ ਆ
ਨਹੀਂ, ਹਾਂਜੀ ਸਰ, ਅਸੀਂ ਤੁਹਾਡੇ ਨਾਲ ਆ।
ਕਰ ਦਿੰਦੇ ਮੁੰਡਾ।
ਹਾਂ
ਅਸੀਂ ਇਦਾਂ ਨਹੀਂ, ਪਰ ਜਿਸ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ, ਉਹ ਗਲਤ ਆ ਸਰ।
ਕੋਈ ਨਹੀਂ, ਹੁਣ ਪਿਆਰ ਨਾਲ ਲੈ ਕੇ ਨਹੀਂ ਬ੍ਰਦਰ, ਉਹ ਗਲਤ ਨਹੀਂ ਯਾਰ, ਉਹ ਨਹੀਂ ਯਾਰ,
ਨਹੀਂ ਨਹੀਂ, ਪਿਆਰ ਨਾਲ ਨਹੀਂ ਸਰ, ਇਦਾਂ ਨਹੀਂ ਭਾਜੀ। ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਇਦਾਂ ਇਦਾਂ ਕੜੇ
ਉਹ ਨਹੀਂ ਯਾਰ,
ਏਦਾਂ ਕਰੋ, ਅਸੀਂ ਇੱਕ ਮੁੰਡੇ ਜ਼ਿੰਮੇਵਾਰੀ ਲੈਂਦੇ ਆ, ਅਸੀਂ ਹੁਣੇ ਤੁਹਾਡੇ ਨਾਲ ਹੀ ਚੱਲਦੇ, ਤੁਹਾਡੇ ਨਾਲ ਹੀ ਚੱਲਦੇ ਆ।
ਤੋਂ ਫੜ ਕੇ ਤੁਸੀਂ ਲੈ ਕੇ ਜਾ ਰਹੇ ਹੋ, ਕੌਣ ਲੈ ਜਾਂਦਾ ਇਦਾਂ? ਤੁਹਾਡੇ ਨਾਲ ਸਰ
ਚਲੋ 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 ਚਲੋ,
ਚਲੋ ਸਰ, ਚਲੋ, ਅਸੀਂ ਜਾਣ ਨੂੰ ਤਿਆਰ ਆ, ਪਰ ਇਦਾਂ ਨਹੀਂ ਸਰ, ਇਦਾਂ ਤਾਂ ਬਾਹਰ ਆਏ।
ਠੀਕ ਆ।
ਇੱਕ ਮਿੰਟ, ਓਏ ਆਪਣੀ ਹੈ, ਇੱਕ
ਨਹੀਂ, ਆਪਣੀ ਆ।
ਹਾਂ ਠੀਕ ਆ,
ਮਿੰਟ। ਤੈਨੂੰ ਕੀ ਹੱਥ ਪਾਇਆ ਇਹਨਾਂ ਨੇ ਕਾਲਰ ਨੂੰ?
ਨਹੀਂ ਨਹੀਂ, ਕਾਲਰ ਨੂੰ ਨਹੀਂ, ਕੜੇ ਤੋਂ ਨਹੀਂ ਨਹੀਂ, ਕੜੇ ਤੋਂ ਹੱਥ ਪਾਉਣ ਦਾ
ਕੜੇ ਤੋਂ ਹੱਥ ਪਾਉਣ ਦਾ ਮਤਲਬ ਕੀ ਹੋਇਆ? ਕਿਸੇ
ਕੋਈ ਨਹੀਂ, ਆਪਾਂ
ਸਰ।
ਉਹਦਾ ਕਹੋ ਨਾਲ ਚੱਲ ਜਾਂ ਕੁਛ ਵੀ ਚੱਲ।
ਚਲੋ ਇੱਕ ਮਿੰਟ, ਆਪਾਂ ਇਹਨੂੰ ਲੈ ਜਾਂਦੇ ਆ, ਆਪਾਂ ਨੂੰ ਦੱਸਦੇ ਕਿ ਆਪਾਂ ਫੋਟੋ ਨੂੰ ਉੱਥੇ ਜਾ ਕੇ।
ਨਹੀਂ, ਆਪ ਤੁਸੀਂ ਮੁੰਡਾ ਉਠਾਇਆ ਕਿਉਂ?
ਸਰ, ਦੱਸ ਦਿਓ ਕੀ ਮਸਲਾ ਕੀ ਹੋਇਆ ਹੈ ਜਿਹੜਾ ਤੁਸੀਂ ਅੱਜ?
ਉਠਾਇਆ ਕਿਉਂ ਮੁੰਡਾ? ਕੀ ਮਸਲਾ ਕੀ ਹੈ? ਕੀ ਮਾਮਲਾ ਕੀ ਹੈ ਸਰ, ਬੋਲੋ।
ਸਰ, ਮਾਮਲਾ ਦੱਸ ਦਿਓ ਜੀ।
ਸਰ, ਮਾਮਲਾ ਕੀ ਹੈ ਦੱਸੋ, ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ? ਮੁੰਡਾ ਕਿਉਂ?
ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ।
ਨਹੀਂ, ਕੋਈ ਤੁਹਾਡੇ ਕੋਲ ਇਨਪੁਟ ਹੋਵੇਗੀ ਨਾ ਕੁਝ ਨਾ ਕੁਝ।
ਉਹ ਯਾਰ ਡਿਊਟੀ ਤਾਂ ਕਰ ਲੈਣ 2 ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ, ਕੰਮ ਹੀ ਨਹੀਂ ਕਰਦੇ।
ਤੁਸੀਂ ਕਿਉਂ ਚੱਕਿਆ? ਕਿਉਂ ਤੁਸੀਂ ਅਭੀ ਤੁਸੀਂ ਮੁੰਡਾ ਚੱਕਿਆ
नहीं, अभी आपने बंदा गाड़ी में बिठाया, मेरी बात सुन
ਕੋਈ ਨਹੀਂ ਯਾਰ,
ਕਿਉਂ?
लीजिए।
ਉਹ ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਗੱਲ ਰੁਕ ਜਾਓ, ਜਵਾਬ ਦਿੰਦਾ।
लेकिन घर वालों ने बाहर निकाल दिया।
ਉਹ ਯਾਰ ਕੱਲੇ ਕੱਲੇ ਜਵਾਬ ਦੇ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ ਰੁਕ ਜਾਓ, ਕੱਲੇ ਕੱਲੇ ਜਵਾਬ ਦਿੰਦਾ, 2 ਮਿੰਟ ਰੁਕੋ।
ਸਰ, ਆਪਣੇ ਜਲੰਧਰ ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ, ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋਹ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਹ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਅਸੀਂ ਬਾਹਰ ਆਏ ਹਾਂ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ, ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ। ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
ਲੁੱਟ ਹੋਈ ਕਿੱਥੇ ਕਰਕੇ ਸੀ?
अच्छा, एक चीज अगर बात की जाए, जिसको आपने पवन जिसका नाम ले रहे हैं, उसको आपने लोकेशन भेजी थी?
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ। ਹਾਂਜੀ। ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਮੈਂ ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ?
ਹਾਂਜੀ
ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ ਹਾਂਜੀ। ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੇ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ, ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੁੱਟ ਨਹੀਂ ਹੋਈ?
आप भी
ਨਕੋਦਰ ਲੁੱਟ।
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ।
फोटोग्राफी का काम करते? अच्छा, तो पुलिस वाले तो कह रहे हैं कि फॉर the investigation, क्योंकि कह रहे हैं कि लोकेशन ढूंढकर आपको यहाँ पर जो उन्होंने डिटेन करने की कोशिश की, तो कह रहे हैं कि काफ़ी समय से आपको ढूंढ रहे थे।
ਹਾਂਜੀ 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 ਹਾਂਜੀ। ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਲ ਕਰਦੇ ਸੀਗੇ ਨਾ ਹੁਣ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
ਫਸਟ ਟਾਈਮ ਤੁਹਾਡੇ ਕੋਲ ਪੁਲਿਸ ਆ ਕੇ ਧੱਕਾ ਕਰਨ ਲੱਗੀ।
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ। ਹਾਂਜੀ
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਹੁਣ ਵਾਰੰਟ ਤੇ ਮੈਨੂੰ ਹਾਂ ਨਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ।